ਸਟਾਪਰ ਆ ਬੱਬੂ ਭਿੰਡਰਾਂ ਵਾਲਾ। ਪਿਛਲੇ ਦੋ ਸਾਲਾਂ ਤੋਂ ਇਹ ਖਿਡਾਰੀ ਜਿਹੜੀ ਗਹਿਰੀ ਸੱਟ ਲੱਗ ਗਈ ਸੀ ਗੋਡੇ ਤੇ, ਬੱਬੂ ਲੰਮਾ ਸਮਾਂ ਹੁਣ ਹੋ ਗਿਆ ਦੋ ਸਾਲ ਕਬੱਡੀ ਤੋਂ ਦੂਰ ਰਹਿਣਾ, ਕਿਵੇਂ ਸਮਾਂ ਕਿਵੇਂ ਲੰਘਦਾ ਤੇ ਕਿੰਨਾ ਕੁ ਔਖਾ ਲੰਘਾਉਣਾ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ, ਜਿੰਨੇ ਵੀ ਇੱਥੇ ਦਰਸ਼ਕ ਆਏ ਆ ਤੇ ਜੋ ਲਾਈਵ ਦੇਖ ਰਹੇ ਆ। ਤੇ ਜਿਵੇਂ ਤੁਸੀਂ ਪੁੱਛਿਆ, ਕਬੱਡੀ ਤੋਂ ਰਹਿਣਾ ਬਾਈ ਬਹੁਤ ਔਖਾ ਦੂਰ। ਜਿਵੇਂ ਹੁਣ ਨਾਲ ਦੇ ਪਲੇਅਰ ਸਾਰੇ ਖੇਡਦੇ ਆ ਤੇ ਆਪ ਨੂੰ ਵੀ ਹੁੰਦਾ ਵੀ ਯਾਰ ਖੇਡੀਏ, ਪਰ ਸੱਟ ਹੀ ਇਦਾਂ ਦੀ ਲੱਗ ਗਈ ਸੀਗੀ ਕਿ ਮਤਲਬ ਮੈਨੂੰ ਦੋ ਸਰਜਰੀਆਂ ਕਰਾਉਣੀਆਂ ਪਈਆਂ। ਇੱਕ ਪਹਿਲਾਂ ਸਰਜਰੀ ਕਰਾਈ ਸੀ ਤੇ ਇੱਕ ਹੁਣ ਕਰਵਾਈ ਆ। ਦੋ ਸਰਜਰੀਆਂ ਕਰਾਉਣੀਆਂ ਪਈਆਂ, ਹੁਣ ਰਿਕਵਰੀ ਕਰਦੇ ਆ ਤੇ ਜਲਦੀ ਬਾਬਾ ਕਿਰਪਾ ਕਰੂਗਾ ਤਾਂ ਆਵਾਂਗੇ ਦੁਬਾਰਾ ਗਰਾਊਂਡ।
ਜਦੋਂ ਹੁਣ ਘਰ ਸੀਗੇ, ਜਦੋਂ ਆਸਟ੍ਰੇਲੀਆ ਮੈਨੂੰ ਯਾਦ ਆ ਵੀ ਪਿਛਲੇ ਦਿਨਾਂ 'ਚ ਤੁਸੀਂ ਗਏ, ਉੱਥੇ ਵੀ ਦਰਸ਼ਕਾਂ ਨੇ ਯਾਰ welcome ਕਰਿਆ ਵੀ ਬੱਬੂ ਆਇਆ, ਕਿਉਂਕਿ ਮਨ ਦੇ ਵਿੱਚ ਜਿੰਨਾ ਕੁ ਦੁੱਖ ਉਹਨਾਂ ਦਰਸ਼ਕਾਂ ਨੂੰ ਪਤਾ ਹੁੰਦਾ ਵੀ ਖੇਡਦੇ ਉਹਨਾਂ ਨੇ ਦੇਖਿਆ, ਜਦੋਂ ਆ ਕੇ ਤੁਹਾਡੇ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਵੀ ਕਿੰਨਾ ਟਾਈਮ ਲੱਗੂ, ਫਿਰ ਫੀਲ ਹੁੰਦਾ ਯਾਰ ਵੀ ਕਬੱਡੀ ਖੇਡੀ ਦਾ ਵਾਕਈ ਮੁੱਲ ਪੈ ਰਿਹਾ, ਜਾਂ ਜਿਹੜੇ ਜਿਹੜੇ ਸਪਾਂਸਰ ਦਾ ਜਾਂ ਜਿਹੜੇ ਪ੍ਰਮੋਟਰ ਆ ਲੈ ਕੇ ਆਉਂਦੇ ਆ ਯਾਰ ਵੀ ਆ ਤੂੰ ਕੋਈ ਨਹੀਂ ਕਬੱਡੀ ਨਾਲ ਜੁੜ।
ਹਾਂਜੀ ਬਾਈ, ਮੈਂ ਨਾ ਬਾਅਦ ਚ ਗੱਲਾਂ ਕਰੂੰਗਾ, ਪਹਿਲਾਂ ਮੈਂ ਪਲੇਅਰਾਂ ਨੂੰ ਵੀ ਇਹ ਗੱਲ ਕਹੂੰਗਾ ਵੀ ਗੇਮ ਦੇ ਨਾਲ ਨਾਲ ਰਿਸਪੈਕਟ ਜ਼ਰੂਰ ਕਰੋ ਬੰਦਿਆਂ ਦੀ, ਮਤਲਬ ਹਰ ਇੱਕ ਬੰਦੇ ਦੀ ਜਿਹੜੇ ਤੁਹਾਨੂੰ ਬੁਲਾਉਂਦੇ ਆ ਜਾਂ ਜੋ ਵੀ ਦਰਸ਼ਕ ਆ। ਸਮਾਂ ਹੁੰਦਾ ਵਾ, ਕਈ ਵਾਰ ਬੰਦੇ ਨੂੰ, ਪਲੇਅਰ ਨੂੰ ਪਤਾ ਨਹੀਂ ਲੱਗਦਾ ਵੀ ਉਹ ਤਕੜਾ ਹੀ ਇੰਨਾ ਹੁੰਦਾ, ਉਹਨੂੰ ਆਸੇ-ਪਾਸੇ ਲੋਕ ਦਿਸਦੇ ਹੀ ਨਹੀਂ, ਹਨਾ। ਪਰ ਗੇਮ ਦੇ ਨਾਲ ਨਾਲ ਹਨਾ ਹਰ ਇੱਕ ਬੰਦੇ ਨੂੰ, ਦਰਸ਼ਕਾਂ ਨੂੰ, ਪ੍ਰਮੋਟਰਾਂ ਨੂੰ ਇੱਜ਼ਤ ਮਾਨ ਦੇਣਾ ਚਾਹੀਦਾ ਵਾ। ਹੁਣ ਮੈਂ ਕਬੱਡੀ ਨਹੀਂ ਖੇਡਦਾ ਹਨਾ, ਅੱਜ ਮੈਂ ਇੱਥੇ ਖੜਾ ਵਾਂ, ਇਹ ਮੇਰੇ ਜੈਸ ਭਾਜੀ ਉਹਨਾਂ ਨੇ ਮਤਲਬ ਹਨਾ ਵੀ ਲਾ ਲਓ ਵੀ ਪਿਆਰ ਹੀ ਇੰਨਾ ਵਾ, ਉਹਨਾਂ ਦੀ ਬਦੌਲਤ ਮੈਂ ਇੱਥੇ ਆਇਆ ਵਾਂ ਹਨਾ। ਆਸਟ੍ਰੇਲੀਆ ਗਿਆ ਵਾਂ, ਆਪਣੇ ਰੋਬਨ ਬਰੋ ਹੁਣੀ ਸੀਗੇ, ਉਹਨਾਂ ਨੇ ਕਹੇ ਵੀ ਨਹੀਂ ਵੀ ਤੂੰ ਕੋਈ ਗੱਲ ਨਹੀਂ ਖੇਡਣਾ ਨਹੀਂ ਤਾਂ ਤੂੰ ਵੈਸੇ ਹੀ ਆ ਜਾ। ਜੇ ਆਪਾਂ ਕਿਸੇ ਦੀ ਇੱਜ਼ਤ ਕਰਦੇ ਹਾਂ ਤਾਂ ਤੁਹਾਨੂੰ ਵੀ ਇੱਜ਼ਤ ਉਨੀ ਹੀ ਮਿਲਦੀ ਆ। ਦਰਸ਼ਕਾਂ ਨੂੰ ਵੀ ਜੇ ਆਪਾਂ ਇੱਜ਼ਤ ਕਰਦੇ ਹਾਂ, ਦਰਸ਼ਕ ਵੀ ਤੁਹਾਨੂੰ ਇੱਜ਼ਤ ਦਿੰਦੇ ਆ। ਜੇ ਆਪਾਂ ਨਹੀਂ ਇੱਜ਼ਤ ਕਰਦੇ ਕਿਸੇ ਦੀ ਤਾਂ ਬਈ ਉਨੀ ਇੱਜ਼ਤ ਜਿੰਨੀ ਕਰ ਲਾਂਗੇ ਉਨੀ ਕਰਵਾ ਲਾਂਗੇ, ਆਪਣੇ ਹੱਥ ਆ ਹਨਾ। ਇਹ ਪਲੇਅਰ ਨੂੰ ਜਾਣੀ ਮੇਰਾ ਕਹਿਣ ਦਾ ਮਤਲਬ ਵੀ ਇੱਜ਼ਤ ਜ਼ਰੂਰ ਕਰਨੀ ਚਾਹੀਦੀ ਆ ਪ੍ਰਮੋਟਰਾਂ ਦੀ ਵੀ ਤੇ ਨਾਲ ਦਰਸ਼ਕਾਂ ਦੀ ਵੀ। ਤੇ ਫਿਰ ਤੁਸੀਂ ਜੇ ਹੁਣ ਸੱਟ ਲੱਗੀ ਸੀ ਮੇਰੇ, ਤਾਂ ਮੇਰੇ ਨਾਲ ਦੇ ਪਲੇਅਰਾਂ ਨੇ ਮੈਨੂੰ ਬਹੁਤ ਸਾਥ ਦਿੱਤਾ, ਮੇਰੀ ਨਕੋਦਰ ਟੀਮ ਨੇ, ਜਾਂ ਮੇਰੇ ਜਿੰਨੇ ਮੈਂ ਨਾਂ ਲੈਣ ਲੱਗ ਗਿਆ ਤਾਂ ਬਹੁਤ ਟਾਈਮ ਲੱਗ ਗਿਆ ਨਾ, ਪਰ ਮੈਨੂੰ ਬਹੁਤ ਸਾਥ ਦਿੱਤਾ ਸਾਰੇ ਬੰਦਿਆਂ ਨੇ। ਮੈਨੂੰ ਮਤਲਬ ਮਹਿਸੂਸ ਨਹੀਂ ਹੋਇਆ ਕਿ ਮੇਰੇ ਸੱਟ ਲੱਗੀ ਆ ਤੇ ਬਹੁਤ ਮੈਨੂੰ ਰਿਸਪੌਂਸ ਦਰਸ਼ਕ ਹੁਣ ਵੀ ਪੁੱਛਦੇ ਆ, ਹੁਣ ਵੀ ਮੈਸੇਜ ਆਉਂਦੇ ਆ ਵੀ ਕਦੋਂ ਖੇਡਣਾ ਹਨਾ। ਤਾਂ ਮਤਲਬ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ ਵੀ ਇਦਾਂ ਨਹੀਂ ਹੁੰਦਾ ਕਿ ਮੇਰੇ ਸੱਟ ਲੱਗੀ ਆ ਤੇ ਆਪਾਂ ਨੂੰ ਕਿਸੇ ਨੇ ਪੁੱਛਿਆ ਨਹੀਂ। ਮੈਂ ਇਦਾਂ ਨਹੀਂ ਕਹਿ ਸਕਦਾ, ਹਰ ਇੱਕ ਬੰਦੇ ਨੇ ਆਪਾਂ ਨੂੰ ਪੁੱਛਿਆ ਵੀ ਤੂੰ ਕਿੱਦਾਂ ਵਾ। ਪਲੇਅਰਾਂ ਨੇ ਵੀ ਸਾਰੇ ਜਿੰਨੇ ਪਲੇਅਰ ਆ, ਪ੍ਰਮੋਟਰ ਵੀ ਆਪਣੇ ਜਾਂ ਦਰਸ਼ਕ, ਹਰ ਇੱਕ ਬੰਦਾ ਪੁੱਛਦਾ ਵਾ। ਤਾਂ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ।
ਜਦੋਂ ਗੱਡੀ ਮਿਲੀ ਸੀ ਨਾ, ਮੈਨੂੰ ਯਾਦ ਆ ਮੈਂ ਐਗਜ਼ੈਕਟ ਇਹੀ ਕੁਐਸਚਨ ਪੁੱਛਿਆ ਸੀ ਵੀ ਯਾਰ ਇੱਕ ਟੀਮ ਨਾਲ ਖੜਨ ਦਾ ਮੁੱਲ ਵਾਕਈ ਪਿਆ, ਤੇ ਹੁਣ ਸੱਟ ਲੱਗੀ ਆ। ਹੁਣ ਫੇਰ ਮੇਰਾ ਇਹੀ ਸਵਾਲ ਆ ਯਾਰ, ਵਾਕਈ ਉਹ ਚੀਜ਼ ਦਾ ਫਰਕ ਪੈਂਦਾ ਯਾਰ ਵੀ ਇੱਥੇ ਖੜੇ ਆ, ਇਹ ਵੀ ਤੁਹਾਡੇ ਨਾਲ ਖੜੇ ਆ, ਮੰਗੀ ਆ, ਸਾਰੀ ਟੀਮ ਖੜੀ ਆ, ਇਹ ਚੀਜ਼ ਦਾ ਹੈ ਡਿਫਰੈਂਸ?
ਬਹੁਤ ਫਰਕ ਪੈਂਦਾ ਜੀ, ਬਹੁਤ। ਜੇ ਤੁਸੀਂ ਕਿਸੇ ਦੇ ਨਾਲ ਹਨਾ ਖੜਦੇ ਆ ਤਾਂ ਤੁਹਾਡੇ ਨਾਲ ਵੀ ਬੰਦੇ ਖੜਦੇ ਆ। ਹੁਣ ਮੈਂ ਨਕੋਦਰ ਨਾਲ ਖੜਿਆ ਵਾਂ, ਨਕੋਦਰ ਟੀਮ ਸਾਰੇ ਪਲੇਅਰ ਜਿੰਨੇ ਵੀ ਆ, ਇੱਕ ਪਲੇਅਰ ਨਹੀਂ, ਜਿੰਨੇ ਵੀ ਨਕੋਦਰ ਟੀਮ 'ਚ ਆ ਜਾਂ ਮੇਰੇ ਜਿੰਨੇ ਮੇਰੇ ਫਰੈਂਡ ਸਰਕਲ ਆ ਪਲੇਅਰਾਂ ਦੇ ਵਿੱਚ, ਸਾਰੇ ਬਹੁਤ ਸਹਿਯੋਗ ਦਿੰਦੇ ਆ। ਇਦਾਂ ਦੀ ਨਹੀਂ ਗੱਲ, ਜੇ ਤੁਸੀਂ ਕਿਸੇ ਦੇ ਨਾਲ ਖੜਦੇ ਆ ਤਾਂ ਤੁਹਾਡੇ ਨਾਲ ਵੀ ਕੋਈ ਖੜਦਾ ਵਾ। ਜ਼ਰੂਰ ਖੜਨਾ ਚਾਹੀਦਾ ਇੱਕ ਟੀਮ ਦੇ ਨਾਲ। ਚਲੋ ਕਈ ਵਾਰ ਹੋ ਜਾਂਦਾ ਵਾ, ਪਰ ਖੜਦੇ ਆ ਬੰਦੇ ਜੇ। ਹਾਂ
ਬੱਬੂ, ਜਿੱਥੇ ਪਹਿਲਾਂ ਡਾਕਟਰਾਂ ਨੇ ਕਿਹਾ ਸੀ ਯਾਰ ਵੀ ਪਤਾ ਨਹੀਂ ਨਰਵ ਚੱਲਣਗੀਆਂ, ਤੁਰ ਵੀ ਸਕੇਗਾ, ਉਂਗਲਾਂ ਵਰਕ ਕਰਨਗੀਆਂ ਕਿ ਨਹੀਂ ਕਰਨਗੀਆਂ, ਉਦੋਂ ਮਨ 'ਚ ਕਿਵੇਂ ਸੀਗਾ ਯਾਰ ਵੀ ਕਿਤੇ ਇਹ ਸੀਰੀਅਸ ਨਾ ਹੋ ਜੇ ਜ਼ਿਆਦਾ ਸੀ, ਡਰ ਸੀਗਾ ਮਨ 'ਚ?
ਹਾਂ, ਨਹੀਂ ਹੁੰਦਾ ਤਾਂ ਹੈਗਾ ਬਈ ਸਾਟੀ, ਮਤਲਬ ਮੈਨੂੰ ਨਹੀਂ ਲੱਗਦਾ, ਮੈਂ ਸਾਰਿਆਂ ਨਾਲ ਗੱਲਬਾਤ ਕਰਦਾ ਰਹਿੰਦਾ ਵੀ ਕਬੱਡੀ ਇਤਿਹਾਸ ਦੇ ਵਿੱਚ ਕੋਈ ਇਦਾਂ ਦੀ ਸੱਟ ਲੱਗੀ ਹੋਊਗੀ। ਆਪਣੇ weight ਦੇ ਨਾਲ ਹੀ ਮੇਰੇ ਸੱਟ ਲੱਗ ਗਈ, ਕੋਈ ਕਿਸੇ ਰੇਡਰ ਦੀ ਗਲਤੀ ਨਹੀਂ ਹੋਈ ਇਹਦੇ ਵਿੱਚ। ਹਾਂ, ਤੇ ਡਾਕਟਰ ਤਾਂ ਕਹਿੰਦੇ ਸੀਗੇ ਬਾਈ ਜਿੱਦਾਂ ਉਹ ਕਹੇ, ਹੁਣ ਵੀ ਕਹਿੰਦੇ ਆ, ਜਿੱਦਾਂ ਮੈਂ ਐਕਸਰਸਾਈਜ਼ ਕਰਦਾ ਵਾਂ, ਉਹ ਕਹਿੰਦੇ ਵੀ ਜਿਵੇਂ ਜਿਵੇਂ ਰਿਕਵਰੀ ਹੋਊਗੀ, ਤਿਵੇਂ ਤਿਵੇਂ ਬਾਡੀ ਰਿਸਪੌਂਸ ਦੇਊਗੀ, ਉਵੇਂ ਉਵੇਂ ਆਪਾਂ ਨੂੰ ਪਤਾ ਲੱਗੀ ਜਾਣਾ ਵਾ। ਹੁਣ ਤਿਆਰੀ ਕਰੀ ਜਾਂਦਾ ਵੀਰੇ ਮੈਂ, ਬਾਕੀ ਪਰਮਾਤਮਾ ਦੀ ਜਿਵੇਂ ਹੁਕਮ ਹੋਊਗਾ, ਬਾਡੀ ਰਿਸਪੌਂਸ ਦੇਊਗੀ, ਉਵੇਂ ਆਪਾਂ ਦੁਬਾਰਾ ਫੇਰ ਵਾਪਸ ਆਵਾਂਗੇ।
ਇੱਕ ਜਦੋਂ ਐਨ ਜਿਵੇਂ ਟੀਸੀ ਦੇ ਸੀ ਉਸ ਸਮੇਂ ਬੱਬੂ ਫਿੱਟ ਵੀ ਬਹੁਤ ਸੀ, ਤਕੜਾ ਵੀ ਸੀ, ਗੱਡੀਆਂ ਵੀ ਸਨਮਾਨ ਹੋਈਆਂ, ਮੰਗ ਵੀ ਸੀਗੀ, ਡਿਮਾਂਡ ਵੀ ਸੀ, ਮਨ ਦੇ ਵਿੱਚ ਯਾਰ ਖੋਰਾ ਜਿਹਾ ਹੈਗਾ ਯਾਰ ਵੀ ਜਦੋਂ ਜ਼ਿਆਦਾ ਹੀ ਤਕੜਾ ਹੋਇਆ, ਟੀਸੀ ਦੇ ਚਲ ਗਿਆ, ਉੱਥੋਂ ਡਿੱਗਿਆ, ਹੁਣ ਉੱਥੇ ਪੁੱਜਣਾ ਔਖਾ ਵੀ ਹੋਊਗਾ, ਮੁਸ਼ਕਲ ਵੀ ਹੋਊਗਾ, ਰਾਹ ਔਖਾ ਹੋ ਗਿਆ, ਲੱਗਦਾ ਵੀ ਉੱਥੇ ਦੁਬਾਰਾ ਪੁੱਜ ਸਕੂਗਾ ਮਿਹਨਤ ਤੋਂ ਨਾਲ ਜਾਂ ਦਵਾਵਾਂ ਦੇ ਨਾਲ, ਲੱਗਦਾ ਇਹ ਚੀਜ਼?
ਹਾਂ ਬਈ, ਉਦੋਂ ਨਾ ਜਦੋਂ ਮੇਰੇ ਸੱਟ ਲੱਗੀ ਆ, ਬਾਬੇ ਜੀ ਦੀ ਮਤਲਬ ਬਹੁਤ ਕਿਰਪਾ ਸੀ ਗੁਰੂ ਸਾਹਿਬ ਦੀ, ਮਤਲਬ ਬਹੁਤ ਵਧੀਆ ਪ੍ਰਦਰਸ਼ਨ ਸੀਗਾ। ਤੇ ਉਦੋਂ ਵੀ ਪਹਿਲਾਂ ਮੇਰੇ ਸੱਟ ਲੱਗੀ ਸੀ, ਰਿਕਵਰੀ ਕਰਕੇ ਮੈਂ ਬੈਕ ਆਇਆ ਸੀਗਾ, ਬਹੁਤ ਵਧੀਆ ਮਤਲਬ ਬਾਡੀ ਰਿਸਪੌਂਸ ਦਿੰਦੀ ਸੀਗੀ ਤੇ ਕਿਰਪਾ ਸੀਗੀ ਬਹੁਤ। ਤੇ ਜਦੋਂ ਬੰਦਾ ਉੱਥੋਂ ਡਿੱਗਦਾ ਬਈ ਇੱਕ ਵਾਰੀ ਨਾ ਮਾਨਸਿਕ ਤੌਰ ਤੇ ਬੰਦਾ ਬਹੁਤ ਡਾਊਨ ਜਾਂਦਾ ਜਿੱਦਾਂ, ਪਰ ਫੇਰ ਕੀ ਹੁੰਦਾ ਵਾ ਵੀ ਮਤਲਬ ਤੁਹਾਡੇ ਜਿਹੜਾ ਸਰਕਲ ਆ ਹਨਾ, ਤੁਹਾਡੀ ਫੈਮਿਲੀ ਆ ਜਿਹੜੀ ਜਾਂ ਤੁਹਾਡਾ ਸਰਕਲ ਆ, ਜੇ ਉਹ ਵਧੀਆ ਵਾ ਫਿਰ ਤੁਹਾਨੂੰ ਉਹ ਮਤਲਬ ਡਿਪਰੈਸ਼ਨ ਦੇ ਵਿੱਚ ਨਹੀਂ ਜਾਣ ਦਿੰਦਾ ਹਨਾ। ਇਹ ਚੀਜ਼ ਬਹੁਤ ਮਤਲਬ ਮੈਟਰ ਕਰਦੀ ਆ। ਤੁਹਾਡਾ ਤੁਹਾਡਾ ਸਰਕਲ ਆਪਣਾ, ਤੁਹਾਡਾ ਜਿਵੇਂ ਕਹਿ ਦਈਏ ਵੀ ਤੁਹਾਡਾ ਮੈਨੂੰ ਹੁਣ ਜਿੱਦਾਂ
ਸਾਡੇ ਕੈਸ਼ੀਅਰ ਵਾਈਸ ਪ੍ਰਧਾਨ
ਜਿਨ੍ਹਾਂ ਨਾਲ ਵਿਚਰਦੇ ਆ ਤੁਸੀਂ ਕਹਿ ਲਈਏ,
ਜੇ ਉਹ ਨੈਗੇਟਿਵਿਟੀ ਵਾਲੇ ਬੰਦੇ ਆ ਜਾਂ ਫਿਰ ਤੁਸੀਂ ਨਹੀਂ ਉੱਠ ਸਕਦੇ, ਜੇ ਪੋਜ਼ਿਟਿਵ ਬੰਦੇ ਆ ਫਿਰ ਤੁਸੀਂ ਬਹੁਤ ਛੇਤੀ ਤੁਹਾਨੂੰ ਪੋਜ਼ਿਟਿਵ ਗੱਲਾਂ ਦੱਸਣੀਆਂ ਹਨਾ, ਪੋਜ਼ਿਟਿਵ, ਤੁਹਾਨੂੰ ਚੜ੍ਹਦੀ ਕਲਾ 'ਚ ਹੀ ਕਹਿਣਾ ਵੀ ਨਹੀਂ ਨਹੀਂ ਕੋਈ ਗੱਲ ਹੀ ਨਹੀਂ, ਸਾਰਾ ਕੁਝ ਠੀਕ ਹੋ ਜਾਣਾ। ਤੇ ਮੈਨੂੰ ਉਹ ਚੀਜ਼ ਮਿਲੀ ਜਾਣੀ, ਨੈਗੇਟਿਵ ਗੱਲ ਨਹੀਂ ਮੈਨੂੰ ਜਾਣੀ ਮਿਲੀ। ਤੇ ਉਹਦੇ ਨਾਲ ਮੈਨੂੰ ਵੀ ਬਹੁਤ ਕਦੇ ਕਦੇ ਹੋ ਜਾਂਦਾ ਵੀ ਯਾਰ ਕੀ ਸੀਗੇ ਤੇ ਕਿੱਥੋਂ ਹਨਾ ਹੋ ਗਿਆ, ਪਰ ਨਹੀਂ, ਉਹ ਬੰਦੇ ਨਹੀਂ ਹੋਣ ਦਿੰਦੇ।
ਬਿਲਕੁਲ।
ਜਿਹੜਾ ਮੇਰਾ ਸਰਕਲ ਆ, ਬਹੁਤ ਵਧੀਆ ਸਰਕਲ ਮਿਲਿਆ। ਮੈਂ ਸੱਚੇ ਪਾਤਸ਼ਾਹ ਦਾ ਮਤਲਬ ਸ਼ੁਕਰਗੁਜ਼ਾਰ ਹਾਂ ਜਿਹੜੇ ਮੈਨੂੰ ਇੱਦਾਂ ਦੇ ਬੰਦੇ ਜੁੜੇ ਆ। ਜਿੰਨੇ ਕੁ ਜੁੜੇ ਆ ਯਾਨੀ ਮੇਰੇ ਨਾਲ, ਉਹ ਸਾਰੇ ਦਿਲੋਂ ਜੁੜੇ ਆ, ਇੱਦਾਂ ਦੀ ਕੋਈ।
ਬੱਬੂ ਵੀਰ, ਅਸੀਂ ਵੀ ਆਪਣੇ ਵੱਲੋਂ ਹਮੇਸ਼ਾ ਹੀ ਅਰਦਾਸ ਕਰੀ ਆ ਹਰ ਇੱਕ ਪਲੇਅਰ ਲਈ, ਤੁਹਾਡੇ ਲਈ ਵੀ ਕਰਦੇ ਆ ਤੇ ਦਰਸ਼ਕ ਵੀ ਕਰਦੇ ਆ। ਤੇ ਜਿਹੜੇ ਜਦੋਂ ਮੇਰੀ ਸਵੇਰੇ ਮੇਜਰ ਸਿੰਘ ਬਰਾੜ ਨਾਲ ਗੱਲ ਹੋਈ, ਕਹਿੰਦਾ ਯਾਰ ਬੱਬੂ ਸਾਡੇ ਲਈ ਵੀ ਖੇਡਿਆ, ਅੱਜ ਸਾਡੇ ਮੇਲੇ ਤੇ ਆਇਆ, ਸਾਨੂੰ ਵੀ ਮਾਣ ਆ ਤੇ ਅਸੀਂ ਵੀ ਇਹਦੇ ਨਾਲ ਆ। ਤੇ ਸਾਰੀ ਜਿੰਨੀ ਲਾਲੀ ਢੇਸੀ ਫਰੈਂਡਸ ਕਲੱਬ ਕੈਲਗਰੀ, ਆਜ਼ਾਦ ਕਲੱਬ ਵੱਲੋਂ, ਸਾਰਿਆਂ ਵੱਲੋਂ welcome ਆ, ਜੀ ਆਇਆਂ। ਤੇ ਜਿਵੇਂ ਤੁਸੀਂ ਕਿਹਾ ਵੀ ਯਾਰ ਨੈਗੇਟਿਵ ਨਹੀਂ ਹੋਣਾ, ਤੇ ਫਿਰ ਆਪਾਂ ਟਰਾਈ ਕਰਨੀ ਵੀ ਯਾਰ ਉੱਥੇ ਹੀ ਜਾ ਖੜੀਏ। ਜਿਵੇਂ ਕਮਲ ਕਹਿੰਦਾ ਵੀ ਮੈਂ ਉਹ ਤੋਂ ਜ਼ਿਆਦਾ ਤਕੜਾ ਹੋ ਕੇ ਆਉਂਗਾ, ਤੇ ਤੁਸੀਂ ਵੀ ਇਹੀ ਟਰਾਈ ਕਰਨੀ ਆ।
ਹਾਂਜੀ ਬਾਈ, ਮੈਂ ਜਿੱਦਾਂ ਹੁਣ ਮੇਜਰ ਅੰਕਲ ਉਹਨਾਂ ਨਾਲ ਵੀ ਖੇਡਿਆ, ਸਾਰੀ ਕੈਲਗਰੀ ਟੀਮ ਦਾ, ਉਹਨਾਂ ਨਾਲ ਵੀ ਆਪਣਾ ਉਨਾ ਪਿਆਰ ਹੀ ਆ, ਉੱਦਾਂ ਦੀ ਕੋਈ ਗੱਲ ਨਹੀਂ ਹਨਾ। ਤੇ ਇੱਧਰ ਵੀ ਆਪਣਾ ਹੁਣ ਚਲੋ ਸਾਰਿਆਂ ਨਾਲ ਪਿਆਰ ਆ ਹਨਾ। ਤੇ ਜਿਹੜੀ ਸੱਟ ਆ ਨਾ ਬਈ, ਉਹ ਬਹੁਤ ਕੁਝ ਸਿਖਾਉਂਦੀ ਆ ਜਿੱਦਾਂ ਆਪਾਂ ਨੂੰ, ਮਤਲਬ ਪੇਸ਼ੈਂਸ, ਬਹੁਤ ਕੁਛ, ਜਿੱਦਾਂ ਬਹੁਤ ਕੁਛ ਸਿੱਖਣ ਨੂੰ ਹੀ ਮਿਲਿਆ ਕੁਛ, ਮਤਲਬ ਗਵਾਉਣ ਨੂੰ ਨਹੀਂ ਕੁਛ ਮਿਲਿਆ ਸੱਟ ਦੇ ਨਾਲ। ਤੇ ਮੈਂ ਹੁਣ ਜਾਂਦੇ ਤੁਹਾਨੂੰ ਇਹ ਕਹਿੰਦਾ ਵੀ ਪਰਮਾਤਮਾ ਅੱਗੇ ਹਰੇਕ ਅਰਦਾਸ ਕਰਦੇ ਵੀ ਕਿਸੇ ਦੇ ਵੀ ਪਲੇਅਰ ਦੇ ਸੱਟ ਨਾ ਲੱਗੇ। ਜੇ ਸੱਟ ਲੱਗੇ ਤਾਂ ਉਹ ਭੁੱਲਣ ਵਾਲੀ ਹੋਵੇ ਕਿ ਬੰਦਾ ਭੁੱਲ ਜੇ, ਤਾਂ ਇਹੋ ਜਿਹੀ ਸੱਟ ਨਾ ਲੱਗੇ ਕਿ ਬੰਦਾ ਭੁੱਲਣ ਭੁੱਲੇ ਨਾ ਹੋ, ਬਸ ਇਦਾਂ ਦੀ ਸੱਟ। ਹਾਂ, ਜੇ ਕਿਤੇ ਪਹਿਲੀ ਗੱਲ ਤਾਂ ਲੱਗੇ ਨਾ ਕਿਸੇ ਦੇ, ਜੇ ਲੱਗਦੀ ਵੀ ਆ ਤਾਂ ਛੋਟੀ ਮੋਟੀ ਲੱਗੇ, ਤੇ ਸਾਰੇ ਤੰਦਰੁਸਤ ਰਹਿਣ ਬਈ।
ਬਹੁਤ ਧੰਨਵਾਦ, ਸ਼ੁਭ ਇੱਛਾਵਾਂ ਤੇ ਪਰਿਵਾਰ ਲਈ, ਤੁਹਾਡੇ ਲਈ ਗੁੱਡ ਲੱਕ। ਤੇ ਇਹੀ ਖੇਡ ਗਰਾਊਂਡਾਂ ਦੇ ਫਿਰ ਅਸੀਂ ਦੇਖਣਾ ਚਾਹਾਂਗੇ ਵੀ ਬੱਬੂ ਫਿਰ ਆ ਜੇ, ਉੱਤਰ ਜੇ ਗਰਾਊਂਡਾਂ ਤੇ, ਕਿਉਂਕਿ ਸਮਾਂ ਬੜਾ ਬਲਵਾਨ ਹੈ ਤੇ ਸਮੇਂ ਨੇ ਲੈ ਆਉਣਾ, ਤੇ ਤੁਸੀਂ ਮਿਹਨਤ ਕਰਦੇ ਰਹੋ। Good luck, thank you.
ਠੀਕ ਆ ਵੀਰੇ, ਸਾਰਿਆਂ ਦਾ ਧੰਨਵਾਦ ਤੁਹਾਡਾ ਵੀ। ਮੈਂ ਆਉਣਾ ਤਾਂ ਨਹੀਂ ਚਾਹੁੰਦਾ ਸੀ ਪਰ ਤੁਸੀਂ ਲੈ ਆਏ, thank you ਵੀਰੇ। ਹਾਂ।